ਅੱਜ ਕੱਲ੍ਹ ਦੇ ਬੱਚੇ ਨਾ ਪਤੰਦਰ ਬਹੁਤ ਜ਼ਿਆਦਾ ਤੇਜ਼ ਆ। ਇਹਨਾਂ ਨੂੰ ਤਾਂ ਹਰ ਵੇਲੇ ਕੁਝ ਨਾ ਕੁਝ ਖਾਣ ਨੂੰ ਚਾਹੀਦੀ ਆ ਖੇਹ ਸਵਾਹ, ਤੇ ਜਾਂ ਫਿਰ ਇਹਨਾਂ ਦੇ ਹੱਥ 'ਚ ਮੋਬਾਈਲ ਹੋਣਾ ਚਾਹੀਦਾ ਏ, ਫੇਰ ਹੀ ਇਹ ਖੁਸ਼ ਰਹਿੰਦੇ ਆ। ਪਹਿਲੇ ਵਾਲੇ ਜਵਾਕ ਨਹੀਂ ਆ ਜੋ ਮਿੱਟੀ ਨਾਲ ਖੇਡਦੇ ਰਹਿਣ। ਅੱਜ ਕੱਲ੍ਹ ਦੇ ਜਵਾਕ ਬਹੁਤ ਜ਼ਿਆਦਾ ਤੇਜ਼ ਆ। ਇਹਨਾਂ ਨੂੰ ਕੋਈ ਗੱਲ ਕਹੀਏ ਨਾ ਤੇ ਅੱਗਿਓਂ ਇੰਨੀਆਂ ਗੱਲਾਂ ਕਰਦੇ ਆ ਨਾ, ਬੰਦਾ ਸੋਚਣ ਲੱਗ ਪੈਂਦਾ ਵੀ ਇਹ ਵੱਡੇ ਆ ਜਾਂ ਆਪਾਂ ਵੱਡੇ ਆ। ਸੋ ਆਓ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਬੱਚੀ ਦਾ ਸਾਂਝਾ ਕਰਦੇ ਆ, ਜੋ ਆਪਣੀ ਮਾਂ ਨੂੰ ਕਹਿੰਦੀ ਪਈ ਹੈ ਕਿ ਜੇ ਕੁਝ ਕਰਨ ਹੀ ਨਹੀਂ ਦੇਣਾ ਸੀ ਮੈਨੂੰ ਤਾਂ ਮੈਨੂੰ ਹੌਸਪੀਟਲ 'ਚ ਕਿਉਂ ਲੈ ਕੇ ਆਏ?
मम्मा, मैगी बना दो।
नहीं।
फिर चिप्स तो खा लूं।
नहीं।
सारा दिन कहती मोबाइल देख लूं, नहीं। टीवी देख लूं, नहीं। ये कहती रहती है नहीं, नहीं, नहीं। जब लेने को आए थे हॉस्पिटल से, तब भी कह देते नहीं, नहीं। मेरी माँ तब तो कह देती हाँ, हाँ, हाँ।
इधर आ जा, इधर, इधर।
ਹਾਂਜੀ, ਫਿਰ ਤੁਹਾਡੇ ਵੀ ਬੱਚੇ ਐਵੇਂ ਦੇ ਆ? ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।